ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ, ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਜਿਹੜੇ ਮੇਰੇ ਵੀਰ ਚੈਨਲ ਨਾਲ ਨਵੇਂ ਜੁੜੇ, ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਤਾਂ ਕਬੱਡੀ ਦੀ ਆਪਾਂ ਅਪਡੇਟ ਇਸ ਚੈਨਲ ਤੇ ਪਾਉਣੇ ਰਹਿਣੇ ਮਿੱਤਰੋ, ਤਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਹੋਣ ਵਾਲੇ ਕਬੱਡੀ ਦੇ ਵਧੀਆ ਟੂਰਨਾਮੈਂਟਾਂ ਬਾਰੇ ਆਪਾਂ ਕਰਦੇ ਹਾਂ ਗੱਲ। ਸਾਰਿਆਂ ਨਾਲੋਂ ਪਹਿਲਾ ਕਬੱਡੀ ਕੱਪ ਆ ਰੈਲੋਂ ਫਤਿਹਗੜ੍ਹ ਸਾਹਿਬ, ਜਿੱਥੇ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ ਮਿੱਤਰੋ। ਪਹਿਲਾ ਨਾਮ ਜਿੱਥੇ ਇਕਾਹਠ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਨਾਮ ਕਹਿੰਦੇ ਇਕਵੰਜਾ ਹਜ਼ਾਰ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਤਰਤਾਲੀ ਇੰਚੀ ਐਲ ਈ ਡੀਆਂ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਸੈਮੀਫਾਈਨਲ ਦੇ ਬੈਸਟ ਰੇਡਰ ਤੇ ਜਾਫੀ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ। ਬਹੁਤ ਵਧੀਆ ਪ੍ਰਾਈਜ਼ ਰੱਖਿਆ ਗਿਆ। ਨਾਲ ਹੀ ਸਤਵੰਜਾ ਕਿਲੋ ਦੇ ਮੈਚ ਹੋਣਗੇ। ਪਹਿਲਾ ਨਾਮ ਜਿੱਥੇ ਇਕਹੱਤਰ ਸੌ ਆ ਤੇ ਦੂਸਰਾ ਨਾਮ ਇਕਵੰਜਾ ਸੌ ਆ। ਬੈਸਟ ਰੇਡਰ ਤੇ ਜਾਫੀ ਨੇ ਇੱਕੀ ਇੱਕੀ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਆ ਮਿੱਤਰੋ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ YouTube ਦਾ ਅਫੀਸ਼ੀਅਲ ਚੈਨਲ ਹੈ। ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਟੀਮਾਂ ਬਹੁਤ ਸਿਰੇ ਸਿਰੇ ਦੀਆਂ ਪਹੁੰਚਣਗੀਆਂ। ਪੰਜਾਬ ਦੇ ਵਿੱਚ ਜਿਹੜੇ ਟੌਪ ਦੇ ਪਲੇਅਰ ਨੇ, ਸਾਰੇ ਉਰੇ ਟੀਮਾਂ ਦੇ ਵਿੱਚ ਐਂਟਰ ਨੇ। ਵਧੀਆ ਟੂਰਨਾਮੈਂਟ ਹੋਵੇਗਾ। ਅੱਜ ਬੀਰ ਖੁਰਦ ਦੇ ਵਿੱਚ ਕਬੱਡੀ ਓਪਨ ਦਾ ਇੱਕ ਪਲੇਅਰ ਬਾਹਰੋਂ ਆ। ਪਹਿਲਾ ਨਾਮ ਜਿੱਥੇ ਇਕੱਤੀ ਹਜ਼ਾਰ ਆ ਤੇ ਦੂਸਰਾ ਨਾਮ ਇੱਕੀ ਹਜ਼ਾਰ ਆ। ਬੈਸਟ ਪਲੇਅਰ ਨੂੰ ਉਰੇ ਸਰਪ੍ਰਾਈਜ਼ ਨੇ। ਨਾਲ ਹੀ ਪੈਂਹਠ ਕਿਲੋ ਦਾ ਪਹਿਲਾ ਨਾਮ ਇਕਾਹਠ ਸੌ ਆ ਤੇ ਦੂਜਾ ਨਾਮ ਇਕਵੰਜਾ ਸੌ ਆ। ਪੈਂਹਠ ਕਿਲੋ ਦੇ ਬੈਸਟਾਂ ਲਈ ਪ੍ਰਾਈਜ਼ ਰੱਖੇ ਗਏ ਨੇ ਤੇ ਇਸ ਦਾ ਲਾਈਵ ਆ ਮਿੱਤਰੋ ਪੀ ਵੀ ਇਕੱਤੀ ਮਾਨਸਾ ਡੋਟ ਕਾਮ YouTube ਦਾ ਅਫੀਸ਼ੀਅਲ ਚੈਨਲ ਹੈ। ਬਹੁਤ ਵਧੀਆ ਟੂਰਨਾਮੈਂਟ ਹੋਵੇਗਾ ਇਹ ਵੀ, ਵਜਨੀ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਪ੍ਰਾਈਜ਼ ਅਤੇ ਓਪਨ ਦਾ ਇੱਕ ਪਲੇਅਰ ਬਾਹਰੋਂ ਆ ਮਿੱਤਰੋ ਉਰੇ। ਨਾਲ ਹੀ ਮਿੱਤਰੋ ਪਿੰਡ ਦੁਲੱਦੀ ਨਾਭਾ ਵਿਖੇ ਅੱਜ ਨਰੋਲ ਪਿੰਡ ਦਾ ਪਹਿਲਾ ਨਾਮ ਜਿੱਥੇ ਇਕੱਤੀ ਹਜ਼ਾਰ ਆ ਤੇ ਦੂਸਰਾ ਨਾਮ ਇੱਕੀ ਹਜ਼ਾਰ ਆ ਤੇ ਨਾਲ ਹੀ ਪੈਂਹਠ ਕਿਲੋ ਦੇ ਦੋ ਪਲੇਅਰ ਬਾਹਰੋਂ ਆ ਮਿੱਤਰੋ। ਪਹਿਲਾ ਨਾਮ ਜਿੱਥੇ ਗਿਆਰਾਂ ਹਜ਼ਾਰ ਆ ਤੇ ਦੂਸਰਾ ਨਾਮ ਇਕਹੱਤਰ ਸੌ ਆ। ਓਪਨ ਦੇ ਬੈਸਟਾਂ ਲਈ ਐਲ ਈ ਡੀਆਂ ਤੇ ਦੇਸੀ ਘਿਓ ਆ। ਨਾਲ ਹੀ ਪੈਂਹਠ ਕਿਲੋ ਦੇ ਬੈਸਟਾਂ ਲਈ ਗੀਜ਼ਰ ਤੇ ਦੇਸੀ ਘਿਓ ਰੱਖਿਆ ਗਿਆ। ਉਰੇ ਵੀ ਵਧੀਆ ਟੀਮਾਂ ਮ- ਪਹੁੰਚਣਗੀਆਂ। ਬਹੁਤ ਵਧੀਆ ਉਪਰਾਲਾ ਕੀਤਾ ਕਮੇਟੀ ਵਾਲਿਆਂ ਵੱਲੋਂ, ਵਧੀਆ ਕਬੱਡੀ ਕੱਪ ਕਰਵਾਇਆ ਜਾ ਰਿਹਾ। ਤੇ ਨਾਲ ਹੀ ਪਿੰਡ ਬੰਬੀਹਾ ਜ਼ਿਲ੍ਹਾ ਬਠਿੰਡਾ ਵਿਖੇ ਮਿੱਤਰੋ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ, ਜਿੱਥੇ ਚਾਲੀ ਕਿਲੋ ਦਾ ਪਹਿਲਾ ਨਾਮ ਇੱਕੀ ਸੌ ਤੇ ਦੂਜਾ ਨਾਮ ਗਿਆਰਾਂ ਸੌ ਆ। ਪੈਂਹਠ ਕਿਲੋ ਦਾ ਪਹਿਲਾ ਨਾਮ ਇਕਵੰਜਾ ਸੌ ਆ ਤੇ ਦੂਜਾ ਨਾਮ ਇਕੱਤੀ ਸੌ ਆ। ਪਚੱਤਰ ਕਿਲੋ ਦਾ ਪਹਿਲਾ ਨਾਮ ਇੱਕੀ ਹਜ਼ਾਰ ਆ ਤੇ ਦੂਸਰਾ ਨਾਮ ਪੰਦਰਾਂ ਹਜ਼ਾਰ ਆ ਮਿੱਤਰੋ। ਪਚੱਤਰ ਕਿਲੋ ਦੇ ਬੈਸਟਾਂ ਲਈ ਬੱਤੀ ਇੰਚੀ ਐਲ ਈ ਡੀਆਂ ਹੋਣਗੀਆਂ, ਚਾਲੀ ਕਿਲੋ ਦੇ ਲਈ ਕੱਪ ਆ। ਇਹ ਵੀ ਬਹੁਤ ਵਧੀਆ ਕਬੱਡੀ ਟੂਰਨਾਮੈਂਟ ਆ ਬਾਈ ਕਬੱਡੀ ਖਿਡਾਰੀਆਂ ਲਈ। ਇਸ ਦਾ ਲਾਈਵ ਮਿੱਤਰੋ ਕਬੱਡੀ ਟੀਵੀ ਤੇ ਚੱਲੇਗਾ। ਬਾਕੀ ਜੀ ਇਹ ਤਿੰਨ ਚਾਰ ਜਗ੍ਹਾ ਤੇ ਅੱਜ ਦੇ ਪੰਜਾਬ ਦੇ ਕਬੱਡੀ ਟੂਰਨਾਮੈਂਟ ਸੀ। ਬਾਕੀ ਜੇ ਮੇਰੇ ਵੀਰ ਨੂੰ ਕੋਈ ਹੋਰ ਅਪਡੇਟ ਮਿਲੀ ਤਾਂ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਜੀ ਕਬੱਡੀ ਮਿਲਾਂਗੇ ਆਪਾਂ ਇੱਕ ਨਵੀਂ ਅਪਡੇਟ ਦੇ ਨਾਲ, ਜੋ ਕੱਲ੍ਹ ਨੂੰ ਕਬੱਡੀ ਦੇ ਟੂਰਨਾਮੈਂਟ ਹੋਣਗੇ ਉਹਨਾਂ ਬਾਰੇ ਆਪਾਂ ਅਪਡੇਟ ਦੇਵਾਂਗੇ। ਸਾਰੇ ਮੇਰੇ ਵੀਰ ਖੇਡ ਪ੍ਰੇਮੀ ਜੋ ਕਬੱਡੀ ਨੂੰ ਪਿਆਰ ਕਰਦੇ ਨੇ, ਜੋ ਕਬੱਡੀ ਖਿਡਾਰੀ ਨਿਊਜ਼ੀਲੈਂਡ ਖੇਡ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਸੱਟਾਂ ਫੇਟਾਂ ਤੋਂ ਬਚਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰੇ ਖੇਡ ਪ੍ਰੇਮੀਆਂ ਨੂੰ, ਖੇਡ ਪ੍ਰਮੋਟਰਾਂ ਨੂੰ, ਕਬੱਡੀ ਖਿਡਾਰੀਆਂ ਨੂੰ ਵਾਹਿਗੁਰੂ ਸਾਰੇ ਮੇਰੇ ਵੀਰਾਂ ਦਾ ਜੋ ਚੈਨਲ ਨੂੰ ਸਪੋਰਟ ਕਰ ਰਹੇ ਨੇ, ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ।